ਜਾਂਦੀ ਹੈ ਤੇ ਗੁਰੂ ਗ੍ਰੰਥ ਸਾਹਿਬ ਨੇ ਲਸ਼ਕਰਾਂ ਨੂੰ ਭਸਮ ਕਰਨ ਵਾਲੀ ਕਲਾ, ਪਰਮਾਤਮਾ ਦੀ ਸ਼ਕਤੀ ਦੀ ਵਿਆਖਿਆ ਸਿੱਖਾਂ ਨੂੰ ਸਮਝਾਉਣ ਹਿੱਤ ਬਹੁਤ ਸੋਹਣੇ ਤਰੀਕੇ ਨਾਲ ਕੀਤੀ ਹੈ। ਹੁਣ ਇਸ ਨੂੰ ਪੂਰੀ ਤਰ੍ਹਾਂ ਸਮਝਣ ਲਈ ਸਰਲ ਆਪਣੀ ਆਮ ਬੋਲਣ ਵਾਲੀ ਪੰਜਾਬੀ ਭਾਸ਼ਾ 'ਚ ਗੱਲ ਕਰਨੀ ਬਣਦੀ ਹੈ ਤੇ ਸਾਡੀ ਕੋਸ਼ਿਸ਼ ਰਹੇਗੀ। ਗੁਰੂ ਸਾਹਿਬ ਨੇ ਕਿਹਾ ਹੈ, ਨੀਕੀ ਕੀਰੀ ਮਹਿ ਕਲ ਰਾਖੈ, ਭਸਮ ਕਰੈ ਲਸਕਰ ਕੋਟ ਲੱਖ ਹੈ। ਪਹਿਲਾਂ ਇਹ ਸਮਝਣ ਦੀ ਕੋਸ਼ਿਸ਼ ਕਰੀਏ ਕਿ ਪਰਮੇਸ਼ਰ ਦੀ ਕਲਾ, ਤਾਕਤ ਹੈ ਜਿਹੜੀ, ਉਹ ਕੀੜੀਆਂ ਤੇ ਕੰਮ ਕਿਵੇਂ ਕਰਦੀ ਹੈ। ਸਾਇੰਸ ਦੇ ਯੁੱਗ ਦੇ ਵਿੱਚ ਵਿਗਿਆਨਿਕ ਖੋਜਾਂ ਦੇ ਮੁਤਾਬਕ ਸਵਾਰਮ ਇੰਟੈਲੀਜੈਂਸ ਦੇ ਸਿਧਾਂਤਾਂ ਦੇ ਨਾਲ ਸਵਾਰਮ ਤਾਂ ਸਾਡੇ ਆਮ ਬੋਲਚਾਲ ਦੇ ਵਿੱਚ ਇੱਕ ਵੱਡੀ ਗਿਣਤੀ ਦੇ ਵਿੱਚ ਕੀੜੀਆਂ ਅਤੇ ਕੀੜੇ ਮਕੌੜੇ ਜਾਂ ਜਾਨਵਰਾਂ ਨੂੰ ਕਹਿੰਦੇ ਨੇ, ਜਿਹੜੇ ਇਕੱਠੇ ਇੱਕ ਥਾਂ ਤੋਂ ਦੂਜੀ ਥਾਂ ਤੇ ਜਾ ਰਹੇ ਹੋਣ, ਆਪਣਾ ਕੰਮ ਕਰ ਰਹੇ ਹੋਣ ਅਤੇ ਆਪਣੇ ਆਪ ਨੂੰ ਦਰਪੇਸ਼ ਸਮੱਸਿਆਵਾਂ ਦੇ ਨਾਲ ਲੜ ਰਹੇ ਹੋਣ ਅਤੇ ਜਿੱਤਾਂ ਹਾਸਲ ਕਰ ਰਹੇ ਹੋਣ। ਜਿਵੇਂ ਕੀੜੀਆਂ ਦਾ ਝੁੰਡ ਜਾਂ ਪੰਛੀਆਂ ਦੀ ਡਾਰ ਕਰਦੀ ਹੈ, ਬਿਲਕੁਲ ਐਸੇ ਤਰੀਕੇ ਨਾਲ। ਪਰ ਹੁਣ ਇਸ ਸ਼ਬਦ ਸਵਾਰਮ ਨੂੰ ਹੋਰ ਵੀ ਬਹੁਤ ਕੁਝ ਲਈ ਵਰਤਿਆ ਜਾ ਰਿਹਾ ਹੈ, SWARM। ਜਿਵੇਂ ਇੱਕ ਵੱਡੀ ਭੀੜ ਜਿਹੜੀ ਇਕੱਠੀ ਚੱਲ ਰਹੀ ਹੋਵੇ, ਮੈਚ ਦੇਖਣ ਲਈ ਸਟੇਡੀਅਮ ਵਿੱਚ ਲੋਕਾਂ ਦਾ ਹੜ੍ਹ ਆ ਗਿਆ ਹੋਵੇ, ਤਾਂ ਉਹ ਵੀ ਸਵਾਰਮ ਕਿਹਾ ਜਾਂਦਾ ਉਸ ਨੂੰ ਵੀ। ਅੱਜ ਕੱਲ੍ਹ ਟੈਕਨੋਲੋਜੀ ਦੇ ਵਿੱਚ ਡਰੋਨਾਂ ਦਾ ਇੱਕ ਗਰੁੱਪ ਜਿਹੜਾ ਆਪਣੇ ਆਪ ਕੰਮ ਕਰਦਾ ਹੁੰਦਾ, ਉਸ ਨੂੰ ਵੀ ਸਵਾਰਮ ਕਿਹਾ ਜਾਂਦਾ, ਕਿਉਂਕਿ ਉਸ ਦਾ ਕੋਈ ਬੌਸ ਨਹੀਂ ਹੁੰਦਾ ਜਾਂ ਕਹਿ ਲਈਏ ਕਿ ਕੰਟਰੋਲ ਕਰਤਾ ਨਹੀਂ ਹੁੰਦਾ ਹੈਗਾ। ਪਰ ਸਾਰਾ ਕੁਝ ਮਿਲ ਕੇ ਬਹੁਤ ਅਕਲਮੰਦੀ ਦੇ ਨਾਲ ਫੈਸਲੇ ਲਏ ਜਾ ਰਹੇ ਹੋਣ ਤੇ ਇਹਨਾਂ ਨੂੰ ਲਾਗੂ ਕੀਤਾ ਜਾਂਦਾ ਰਿਹਾ ਹੋਵੇ, ਇਹ ਵੀ ਸਵਾਰਮ ਵਾਂਗ ਹੀ ਹੁੰਦਾ। ਇਸੇ ਤਰ੍ਹਾਂ ਅਸੀਂ ਕੁਝ ਟੇਕ ਪਲੇਟਫਾਰਮਾਂ ਜਾਂ ਸੋਸ਼ਲ ਮੀਡੀਆ ਗਰੁੱਪ ਵੀ ਸਵਾਰਮ ਕਹਾਉਂਦੇ ਨੇ, ਜਿਨ੍ਹਾਂ ਦੇ ਉੱਤੇ ਰੱਖਦੇ ਹਾਂ, ਜਿੱਥੇ ਹਜ਼ਾਰਾਂ ਲੋਕ ਇਕੱਠੇ ਮਿਲ ਕੇ ਕੰਮ ਕਰਦੇ ਨੇ। ਸੋ ਸੰਖੇਪ ਦੇ ਵਿੱਚ ਕਹੀਏ ਤਾਂ ਸਵਾਰਮ ਦਾ ਮਤਲਬ ਹੈ ਬਹੁਤ ਸਾਰੇ ਲੋਕ ਜਾਂ ਚੀਜ਼ਾਂ ਜਿਹੜੀਆਂ ਇਕੱਠੀਆਂ ਹੋ ਕੇ, ਇਕੱਠੇ ਹੋ ਕੇ ਇੱਕ ਵੱਡੀ ਤਾਕਤ ਬਣ ਜਾਂਦੀਆਂ ਨੇ ਅਤੇ ਅਕਸਰ ਇਹਨਾਂ ਦੇ ਵਿੱਚ ਕੋਈ ਇੱਕ ਲੀਡਰ ਨਹੀਂ ਹੁੰਦਾ, ਫਿਰ ਵੀ ਸਾਰੇ ਮਿਲ ਕੇ ਬਹੁਤ ਚੰਗੀ ਤਰ੍ਹਾਂ ਕੰਮ ਕਰਦੇ ਨੇ। ਇਹੀ ਗੱਲ ਤਾਂ ਕੀੜੀਆਂ ਵਿੱਚ ਹੁੰਦੀ ਹੈ। ਨਿੱਕੀ ਕੀੜੀ ਦੇ ਵਿੱਚ ਵੀ ਕਲ ਤਾਕਤ ਹੁੰਦੀ ਹੈ ਅਤੇ ਲੱਖਾਂ ਦੇ ਲਸ਼ਕਰ ਨੂੰ ਭਸਮ ਕਰ ਦਿੰਦੀ ਹੈ। ਸਵਾਰਮ ਇੰਟੈਲੀਜੈਂਸ ਦੇ ਸਿਧਾਂਤ ਵੀ ਹੁੰਦੇ ਨੇ। ਇੱਕ ਸਵਾਰਮ ਇੱਕ ਅਜਿਹਾ ਸਿਸਟਮ ਹੁੰਦਾ ਜਿਸ ਦੇ ਵਿੱਚ ਕੋਈ ਕੇਂਦਰੀ ਕਮਾਂਡ ਨਹੀਂ ਹੁੰਦੀ ਹੈਗੀ। ਹਰ ਕੀੜੀ ਜਾਂ ਕਹਿ ਲਓ ਕਿ ਏਜੰਟ ਸਿਰਫ ਸਾਦੇ ਨਿਯਮਾਂ ਨੂੰ ਮੰਨਦੀ ਹੈ, ਪਰ ਸਾਰੇ ਮਿਲ ਕੇ ਬਹੁਤ ਉੱਚੀ ਅਕਲਮੰਦ ਸੇਧ ਨੂੰ ਪ੍ਰਣਾਏ ਹੁੰਦੇ ਨੇ ਅਤੇ ਇੱਕ ਦੂਜੇ ਲਈ ਪਸੰਦ ਦਾ ਵਿਹਾਰ ਕਰਦੇ ਨੇ ਅਤੇ ਪਸੰਦ ਦਾ ਵਾਤਾਵਰਨ ਪੈਦਾ ਕਰ ਦਿੰਦੇ ਨੇ ਬਿਨਾਂ ਕਿਸੇ ਲੀਡਰ ਦੇ। ਇਸ ਵਿਧੀ ਜਾਂ ਇਸ ਲਚਕੀਲੇਪਣ ਨੂੰ ਫਲੈਕਸੀਬਿਲਟੀ ਬਹੁਤ ਹੁੰਦੀ ਹੈ ਇਸ ਦੇ ਵਿੱਚ। ਸਵਾਰਮ ਵਾਲਾ ਜਿਹੜਾ ਸਿਸਟਮ ਬਦਲਦੇ ਮਾਹੌਲ, ਬਦਲਦੇ ਵਾਤਾਵਰਨ ਦੇ ਵਿੱਚ ਤੁਰੰਤ ਹਾਲਾਤ ਦੇ ਮੁਤਾਬਕ ਢਲ ਜਾਂਦਾ ਜਾਂ ਆਪਣੇ ਆਪ ਨੂੰ ਅਜਿਹੇ ਤਰੀਕੇ ਨਾਲ ਢਾਲ ਲੈਂਦਾ ਜਾਂ ਤਿਆਰ ਕਰ ਲੈਂਦਾ ਜਿਹੜਾ ਸਾਰਿਆਂ ਲਈ ਮਾਫਕ ਹੋਵੇ।
ਜੇ ਰਾਹ ਰੁਕ ਜਾਵੇ ਤਾਂ ਕੀੜੀਆਂ ਰੁਕਦੀਆਂ ਨਹੀਂ, ਨਵਾਂ ਰਾਹ ਲੱਭ ਲੈਂਦੀਆਂ ਨੇ। ਐਸੇ ਤਰ੍ਹਾਂ ਖਾਲਿਸਤਾਨ ਦੀ ਜਦੋਜਹਿਦ ਅਤੇ ਸਿੱਖ ਆਰਗੇਨਾਈਜੇਸ਼ਨਸ ਹੈਗੀਆਂ ਨੇ ਜਿਹੜੀਆਂ, ਉਹਨਾਂ ਦੇ ਵਿੱਚ ਵੀ ਰਣਨੀਤੀ ਬਦਲੋ, ਪੈਂਤੜੇ ਬਦਲੋ, ਪਰ ਮਿਸ਼ਨ ਅਤੇ ਆਪਣੇ ਟਾਰਗੇਟ ਨੂੰ ਨਾ ਛੱਡੋ, ਉਹ ਨਹੀਂ ਬਦਲਣਾ ਚਾਹੀਦਾ। ਕੰਮ ਦਾ ਨੇਮ ਕੀ ਹੈ? ਇਸ ਤਰੀਕੇ ਨਾਲ ਕਰੀਏ ਤਾਂ ਆਪਾਂ ਰੁਕਾਵਟ ਆਉਣ ਤੇ ਰਾਹ ਬਦਲ ਲਓ, ਟਾਰਗੇਟ ਨਾ ਬਦਲੋ। ਇੰਡੀਅਨ ਸਿਸਟਮ ਸਿੱਖਾਂ ਨੂੰ ਲੱਭ ਲੱਭ ਕੇ ਕਤਲ ਕਰਦਾ, ਗ੍ਰਿਫਤਾਰ ਕਰਦਾ, ਸਾਡੇ ਜੁਝਾਰੂਆਂ ਨੂੰ ਲਾਲਚ ਦਿੰਦਾ, ਡਰਾਉਂਦਾ, ਖਰੀਦਦਾ ਵੀ ਆ ਜਾਂ ਰੁਕਾਵਟ ਪੈਦਾ ਕਰਦਾ, ਤਾਂ ਰਾਹ ਬਦਲ ਲਓ, ਅਜਿਹਾ ਰਾਹ ਲੱਭੋ ਜਿਹੜਾ ਇੰਡੀਅਨ ਸਿਸਟਮ ਨਾ ਜਾਣਦੀ ਹੋਵੇ। ਤੇ ਕੀੜੀਆਂ ਵੀ ਐਸੇ ਤਰ੍ਹਾਂ ਕਰਦੀਆਂ ਨੇ, ਟਾਰਗੇਟ ਨਹੀਂ ਛੱਡਣਾ ਹੈਗਾ। ਨੰਬਰ 2 ਤੇ ਆਉਂਦੀ ਹੈ ਗੱਲ ਡਿਜ਼ਾਈਨ ਦੀ। ਡਿਜ਼ਾਈਨ ਕੀ ਹੋਵੇ, ਡਿਜ਼ਾਈਨ ਦਾ ਸੁਝਾਅ ਕੀ ਹੈ ਤੇ ਇਹ ਕਿਹੋ ਜਿਹਾ ਹੋਵੇ। ਸਾਨੂੰ ਕਈ ਕਮਿਊਨੀਕੇਸ਼ਨ ਦਾ ਰਾਹ ਬਣਾਉਣਾ ਪੈਣਾ, ਉਹ ਵੀ ਬਹੁਤ ਸਰਲ ਅਤੇ ਸੌਖਾ ਹੋਣਾ ਚਾਹੀਦਾ, ਜਿਹੜਾ ਹਰ ਸਿੱਖ ਬਜ਼ੁਰਗ ਅਤੇ ਬੱਚੇ ਨੂੰ ਵੀ ਝੱਟ ਸਮਝ ਆ ਜਾਵੇ, ਪਰ ਦੁਸ਼ਮਣ ਲਈ ਜਟਿਲ ਹੋਵੇ ਤੇ ਉਸ ਨੂੰ ਸਮਝਣਾ ਔਖਾ ਹੋਵੇ। ਆਪਣੀਆਂ ਬੈਕਅਪ ਰਣਨੀਤੀਆਂ ਬਣਾ ਕੇ ਰੱਖੀਏ ਅਤੇ ਜਦੋਜਹਿਦ ਦੀ ਕਹਾਣੀ ਦੇ ਵਿਕਲਪ ਵੀ ਤਿਆਰ ਕਰੀਏ, ਉਸ ਦੇ ਬਦਲਵੇਂ ਰੂਪ ਵੀ ਤਿਆਰ ਕਰੀਏ। ਕਿਸੇ ਪਲੇਟਫਾਰਮ ਜਾਂ ਤਰੀਕੇ ਨੂੰ ਪਵਿੱਤਰ ਨਾ ਮੰਨੋ। ਜਿਹੜੇ ਪਲੇਟਫਾਰਮ ਤੋਂ ਸੰਘਰਸ਼ ਲੜਿਆ ਜਾ ਰਿਹਾ ਹੈ ਉਹ ਪਵਿੱਤਰ ਨਹੀਂ ਹੋ ਸਕਦਾ, ਉਸ ਨੂੰ ਅਸੀਂ ਪਵਿੱਤਰ ਨਹੀਂ ਕਹਿ ਸਕਦੇ, ਨਾ ਉਹ ਪਵਿੱਤਰ ਰਹਿ ਸਕਦੇ ਨੇ। ਦੁਸ਼ਮਣ ਵੱਲੋਂ ਉਹਨਾਂ ਪਲੇਟਫਾਰਮਾਂ ਨੂੰ ਪਲੀਤ ਕਰ ਦਿੱਤੇ ਜਾਣ ਦੀ ਸੰਭਾਵਨਾ ਬਣੀ ਰਹਿੰਦੀ ਹੈ ਤੇ ਉਹ ਕਰਦਾ ਅਜਿਹਾ। ਬੀਤੇ ਸਮੇਂ 'ਚ ਅਕਾਲੀ ਦਲ, ਸਿੱਖ ਸਟੂਡੈਂਟਸ ਫੈਡਰੇਸ਼ਨ ਅਤੇ ਦਮਦਮੀ ਟਕਸਾਲ ਦੇ ਨਾਲ ਬਿਲਕੁਲ ਦੁਸ਼ਮਣ ਵੱਲੋਂ ਅਜਿਹਾ ਹੀ ਕੀਤਾ ਗਿਆ। ਸੋ ਗੁਰੂ ਦੇ ਓਟ ਆਸਰੇ ਨਾਲ ਸਾਡਾ ਸੰਘਰਸ਼ ਅਤੇ ਜਿਸ ਟੀਚੇ ਲਈ ਸੰਘਰਸ਼ ਕੀਤਾ ਜਾ ਰਿਹਾ ਉਹ ਟੀਚਾ ਪਵਿੱਤਰ ਹੈ ਅਤੇ ਪਵਿੱਤਰ ਹੋਣਾ ਚਾਹੀਦਾ ਹੈ ਤੇ ਪਵਿੱਤਰ ਹੁੰਦਾ ਉਹ। ਨੰਬਰ 3 ਤੇ ਹੈਗੀ ਹੈ ਮਜ਼ਬੂਤੀ, ਰੋਬਸਟਨੈਸ। ਇੱਕ ਜਾਂ ਕਈ ਕੀੜੀਆਂ ਦੇ ਮਰ ਜਾਣ ਜਾਂ ਮਾਰ ਦਿੱਤੀਆਂ ਜਾਣ ਤੇ ਵੀ ਸਵਾਰਮ ਚੱਲਦਾ ਰਹਿੰਦਾ, ਝੁੰਡ ਬਣਿਆ ਰਹਿੰਦਾ। ਕੋਈ ਇੱਕ ਨੁਕਤਾ ਨਹੀਂ ਜਿੱਥੇ ਸਭ ਕੁਝ ਰੁਕ ਜਾਵੇ। ਮਈ 2001 ਦੇ ਵਿੱਚ ਹਾਰਵਰਡ ਬਿਜ਼ਨਸ ਰਿਵਿਊ ਨੇ ਐਰਿਕ ਬੋਨਾਬਿਊ ਐਂਡ ਕ੍ਰਿਸਟੋਫਰ ਮੇਅਰ ਦਾ ਲਿਖਿਆ ਹੋਇਆ ਇੱਕ ਆਰਟੀਕਲ ਛਾਪਿਆ ਸੀ। ਬੜੀ ਖੋਜ ਕਰਕੇ ਉਹਨਾਂ ਨੇ ਆਰਟੀਕਲ ਲਿਖਿਆ ਸੀ। ਉਹ ਆਰਟੀਕਲ ਜਦੋਜਹਿਦ ਲਈ ਸਾਡਾ ਧਿਆਨ ਖਿੱਚਦਾ। ਆਰਟੀਕਲ ਦਾ ਨਾਮ ਹੈ Swarm Intelligence, a whole new way to think about business. ਅਸੀਂ ਕਾਪੀਰਾਈਟ ਦੀ ਵਜ੍ਹਾ ਤੋਂ ਇਸ ਆਰਟੀਕਲ ਦੀ ਹੂਬਹੂ ਖੋਜ ਤੁਹਾਨੂੰ ਨਹੀਂ ਦੱਸ ਸਕਦੇ, ਪਰ ਤੁਸੀਂ Google ਕਰਕੇ ਪੜ੍ਹ ਸਕਦੇ ਹੋ। ਪਰ ਇੱਥੇ ਇਸ ਨੂੰ ਅਸੀਂ ਟਾਕਿੰਗ ਪੰਜਾਬ ਦੇ ਆਪਣੇ ਤਰੀਕੇ ਨਾਲ ਜ਼ਰੂਰ ਸਾਂਝੀ ਕਰਾਂਗੇ। ਇਹ ਖੋਜ ਅਮਰੀਕੀ ਏਅਰਲਾਈਨ ਕੰਪਨੀਆਂ ਵੱਲੋਂ ਕੀੜੀਆਂ ਤੇ ਕੀਤੀ ਗਈ ਅਤੇ ਉਸ ਨੂੰ ਇਹਨਾਂ ਕੰਪਨੀਆਂ ਨੇ ਘਰੇਲੂ ਪੱਧਰ ਤੇ ਉਸੇ ਤਰੀਕੇ ਨਾਲ ਲਾਗੂ ਕੀਤਾ ਜਿਵੇਂ ਉਹਨਾਂ ਨੇ ਇਸ ਦੀ ਖੋਜ ਕੀਤੀ। ਸੋ ਖੋਜ ਦੱਸਦੀ ਹੈ ਕਿ ਆਪਣੀ ਸਮੱਸਿਆ ਹੱਲ ਕਰਨ ਲਈ ਇੱਕ ਏਅਰਲਾਈਨ ਕੰਪਨੀ ਨੇ ਇੱਕ ਅਚਾਨਕ ਇੱਕ ਖਾਸ ਖੋਜ ਵੱਲ ਰੁਖ ਕੀਤਾ, ਕੀੜੀਆਂ ਤੇ ਖੋਜ। ਖੋਜ ਕਰਨ ਵਾਲਿਆਂ ਨੇ ਕੀੜੀਆਂ ਦੇ ਭੋਜਨ ਲੱਭਣ ਦੇ ਤਰੀਕੇ ਨੂੰ ਬਹੁਤ ਬਰੀਕੀ ਦੇ ਨਾਲ ਸਟੱਡੀ ਕੀਤਾ, ਉਸ ਨੂੰ ਦੇਖਿਆ।
ਆਮ ਕਾਮਨ ਜਾਂ ਸਧਾਰਨ ਕੁਦਰਤੀ ਨੇਮਾਂ ਦੇ ਨਾਲ ਭੋਜਨ ਦੇ ਸਾਧਨਾਂ ਤੱਕ ਕੀੜੀਆਂ ਸਭ ਤੋਂ ਸਮਰੱਥ ਤਰੀਕੇ ਨਾਲ ਸਭ ਤੋਂ ਸਹੀ ਰਸਤੇ ਲੱਭ ਲੈਂਦੀਆਂ ਨੇ। ਹਮੇਸ਼ਾ ਐਸੇ ਤਰ੍ਹਾਂ ਹੁੰਦਾ, ਹਮੇਸ਼ਾ। ਜਦੋਂ ਕੀੜੀਆਂ ਨੇ ਮਾਫ ਕਰਨਾ, ਜਦੋਂ ਏਅਰਲਾਈਨ ਕੰਪਨੀਆਂ ਨੇ ਇਸ ਖੋਜ ਤੇ ਸਮੱਸਿਆ ਤੇ ਇਸ ਤਰ੍ਹਾਂ ਲਾਗੂ ਕੀਤਾ ਤਾਂ ਉਹਨਾਂ ਨੂੰ ਇੱਕ ਹੈਰਾਨੀਜਨਕ ਗੱਲ ਪਤਾ ਲੱਗੀ। ਕਈ ਵਾਰ ਕਾਰਗੋ ਜਹਾਜ਼ਾਂ ਨੂੰ ਉਸ ਜਹਾਜ਼ ਤੇ ਹੀ ਛੱਡ ਦੇਣਾ ਪੈਂਦਾ ਸਮਾਨ ਨੂੰ ਬਿਹਤਰ ਹੁੰਦਾ ਜਿਹੜਾ ਸ਼ੁਰੂ ਦੇ ਵਿੱਚ ਗਲਤ ਦਿਸ਼ਾ ਵੱਲ ਜਾ ਰਿਹਾ ਹੋਵੇ। ਐਗਜ਼ਾਮਪਲ ਦੇ ਲਈ ਜੇ ਮੰਨ ਲਓ ਆਪਾਂ ਉਦਾਹਰਨ ਦਿੰਦੇ ਹਾਂ ਕਿਉਂਕਿ ਉੱਥੋਂ ਨਹੀਂ ਦਿੰਦੇ, ਜੇ ਉਹ ਅਨੰਦਪੁਰ ਸਾਹਿਬ ਤੋਂ ਦਮਦਮਾ ਸਾਹਿਬ ਇੱਕ ਪਾਰਸਲ ਭੇਜਣਾ ਚਾਹੁੰਦੇ ਨੇ ਪਰ ਜਹਾਜ਼ ਅੰਮ੍ਰਿਤਸਰ ਜਾ ਰਿਹਾ, ਤਾਂ ਇਸ ਨੂੰ ਅੰਮ੍ਰਿਤਸਰ ਵੱਲ ਜਾ ਰਹੇ ਜਹਾਜ਼ ਤੇ ਹੀ ਛੱਡ ਦੇਣਾ ਚੰਗਾ ਸਮਝਣਗੇ ਤੇ ਫਿਰ ਉੱਥੋਂ ਦਮਦਮਾ ਸਾਹਿਬ ਲਈ, ਅੰਮ੍ਰਿਤਸਰ ਤੋਂ ਦਮਦਮਾ ਸਾਹਿਬ ਲਈ ਵਧੇਰੇ ਉਡਾਣਾਂ ਦੇ ਕਾਰਨ ਉਹ ਅੰਮ੍ਰਿਤਸਰ ਤੋਂ ਹੀ ਦਮਦਮਾ ਸਾਹਿਬ ਸਮਾਨ ਭੇਜਿਆ ਜਾਊਗਾ, ਬਜਾਏ ਇਸ ਦੇ ਕਿ ਸਾਰਾ ਸਮਾਨ ਉਤਾਰ ਕੇ ਅਗਲੀ ਸਿੱਧੀ ਫਲਾਈਟ ਅਨੰਦਪੁਰ ਸਾਹਿਬ ਤੋਂ ਦਮਦਮਾ ਸਾਹਿਬ ਭੇਜਣ ਦੇ ਬਜਾਏ ਉਹ ਪਹਿਲਾਂ ਇਸ ਨੂੰ ਅੰਮ੍ਰਿਤਸਰ ਭੇਜ ਦੇਣਗੇ। ਹੁਣ ਇਹ ਹੋ ਗਈ ਗੱਲ ਆਮ ਕੀੜੀਆਂ ਦੀ, ਇਹ ਬਿਲਕੁਲ ਸਰਲ ਤਰੀਕੇ ਨਾਲ ਤੁਸੀਂ ਸਮਝ ਸਕਦੇ ਹੋ। ਹੁਣ ਜੇ ਭੂਰੀਆਂ ਕੀੜੀਆਂ ਦੀ ਗੱਲ ਕੀਤੀ ਜਾਵੇ ਤਾਂ ਉਸ ਦੀ ਖਤਰਨਾਕ ਕਿਸਮ ਦੇ ਸਮਝੇ ਜਾਂਦੇ ਦੁਸ਼ਮਣ ਨੂੰ ਢਾਉਣ ਅਤੇ ਉਸ ਨੂੰ ਖਤਮ ਕਰਨ ਦੀ ਜਿਹੜੀ ਸਮਰੱਥਾ ਤੇ ਕਾਬਲੀਅਤ, ਉਸ ਨੂੰ ਅਸੀਂ ਅੱਖੋਂ ਪਰੋਖੇ ਨਹੀਂ ਕਰ ਸਕਦੇ। ਸੱਪ, ਕੋੜ ਕਿਰਲੀ ਜਿਹੇ ਅਤੇ ਹੋਰ ਬਹੁਤ ਜ਼ਹਿਰੀਲੇ ਕੀਟ ਅਤੇ ਜਾਨਵਰ ਵੀ ਭੂਰੀਆਂ ਕੀੜੀਆਂ ਤੋਂ ਦੂਰ ਰਹਿੰਦੇ ਨੇ, ਇਸ ਕਰਕੇ ਕਿ ਇਹ ਸਾਨੂੰ ਮਾਰ ਦੂਗੇ। ਤੇ ਇੱਥੇ ਦੱਸਣ ਵਾਲੀ ਗੱਲ ਇਹ ਹੈ ਕਿ ਕੀੜੀ ਜਦੋਂ ਆਪਣੇ ਤੋਂ ਕਈ ਮਿਲੀਅਨ ਗੁਣਾ ਵੱਡੇ ਜਾਨਵਰ ਨੂੰ ਖਤਮ ਕਰਦੀ ਹੈ ਤਾਂ ਉਹ ਉਸ ਜਾਨਵਰ ਦੇ ਸਰੀਰ ਦੀ ਸਭ ਤੋਂ ਸੰਵੇਦਨਸ਼ੀਲ ਥਾਂ ਤੇ ਹਮਲਾ ਕਰਦੀ ਹੈ। ਸੋਚਣ ਵਾਲੀ ਗੱਲ ਹੈ, ਨਾਲ ਕਿਵੇਂ ਲੜਨਾ, ਉਸ ਹਮਲਾ ਕਰਨ ਦੀ ਸਮਰੱਥਾ ਨੂੰ ਖਤਮ ਕਰਨਾ ਹੋਵੇ। ਸੋ ਇੱਥੇ ਗੁਰੂ ਗ੍ਰੰਥ ਸਾਹਿਬ ਦੇ ਨੀਕੀ ਕੀਰੀ ਮਹਿ ਕਲ ਰਾਖੈ ਦਾ ਹਵਾਲਾ ਸਾਨੂੰ ਕੀੜੀ ਤੋਂ ਡਰਾਉਣ ਲਈ ਨਹੀਂ, ਬਲਕਿ ਕੀੜੀ ਦੀ ਸਮਰੱਥਾ ਅਤੇ ਅਨੁਸ਼ਾਸਨ ਦੱਸਣ ਦੇ ਲਈ ਗੁਰੂ ਸਾਹਿਬ ਇਹ ਹਵਾਲਾ ਦੇ ਰਹੇ ਨੇ। ਤੇ ਕੀ ਸਿੱਖ ਸਸਤੀ ਬੁੱਧੀ ਜਾਂ ਆਰਟੀਫਿਸ਼ਲ ਇੰਟੈਲੀਜੈਂਸ ਨਾਲ ਇਸ ਨੀਕੀ ਕੀੜੀ ਦਾ ਬਲ ਅਸੀਂ ਧਾਰ ਸਕਦੇ ਹਾਂ? ਇਹ ਸਵਾਲ ਤੁਹਾਨੂੰ ਬਹੁਤ ਅਜੀਬ ਲੱਗ ਸਕਦਾ, ਪਰ ਆਪਣਾ ਆਪਾ ਅਤੇ ਗੁਰੂ ਗ੍ਰੰਥ ਸਾਹਿਬ ਦੇ ਜੁਗੋ ਜੁਗ ਅਟਲ ਰਹਿਣ ਵਾਸਤੇ ਖਾਲਿਸਤਾਨ ਦੀ ਆਜ਼ਾਦੀ ਦੇ ਸੰਘਰਸ਼ ਲਈ ਸਾਨੂੰ ਕੀੜੀ ਵਾਂਗ ਅਨੁਸ਼ਾਸਨ ਅਤੇ ਸੂਖਮ ਤਿੱਖੇ ਖਤਰਨਾਕ ਹਥਿਆਰ ਦੀ ਥਾਹ ਪਾਉਣ ਦੀ ਲੋੜ ਆ, ਉਹ ਹਥਿਆਰ ਲੱਭਣ ਦੀ ਲੋੜ ਆ ਸਾਨੂੰ। ਇਹ ਸਾਨੂੰ ਕੀੜੀ ਤੋਂ ਮਿਲ ਰਿਹਾ। ਇਹ ਸਭ ਦੀ ਲੋੜ ਦੇ ਚੱਲਦਿਆਂ ਕੰਮ ਦਾ ਨੇਮ ਕੀ ਹੋਵੇ, ਸਾਨੂੰ ਕੰਮ ਕਿਵੇਂ ਕਰਨਾ ਚਾਹੀਦਾ? ਇੱਥੇ ਅਜਿਹਾ ਗਰਾਊਂਡ ਬਣਾਉਣਾ ਪਏਗਾ ਕਿ ਹਰ ਕੋਈ ਇੱਕ ਦੂਜੇ ਦਾ ਬੈਕਅਪ ਹੋਵੇ, ਬੈਕਅਪ ਹੋਣਾ ਚਾਹੀਦਾ, ਸਾਰੇ ਹੀ ਲੀਡਰ ਹੋਣ ਤੇ ਸਾਰੇ ਸੇਵਾਦਾਰ ਹੋਣ। ਦੁਸ਼ਮਣ ਲਈ ਇਹ ਸੌਦਾ ਮਹਿੰਗਾ ਹੋਏਗਾ ਤੇ ਉਸ ਲਈ ਲੜਨਾ ਵੀ ਔਖਾ ਹੋ ਜਾਏਗਾ ਫਿਰ। ਤੇ ਹਰ ਕੋਈ ਆਰਟੀਫਿਸ਼ੀਅਲ ਇੰਟੈਲੀਜੈਂਸ ਤੇ ਕੰਮ ਕਰਨ ਵਾਲਾ ਤੇ ਰਾਹ ਬਣਾਉਣ ਵਾਲਾ ਹੋਣਾ ਚਾਹੀਦਾ ਸਾਡੇ 'ਚ। ਗੱਲ ਆਉਂਦੀ ਹੈ ਇਸ ਦਾ ਡਿਜ਼ਾਈਨ ਕੀ ਹੋਵੇ।
ਹਰ ਵੱਡਾ ਕੰਮ ਜਿਹੜਾ ਸਾਡੇ ਲਈ ਬਹੁਤ ਜ਼ਰੂਰੀ ਹੈ ਤੇ ਉੱਪਰੋਂ ਦੇਖਣ ਲਈ ਭਾਵੇਂ ਸਿੱਧਾ ਜ਼ਿੰਦਾਬਾਦ ਨਾ ਕਰਦਾ ਹੋਵੇ ਉਹ ਕੰਮ ਤੇ ਰੌਲਾ ਪਾਉਣ ਵਾਲਾ ਨਾ ਹੋਵੇ, ਇਹ ਕੰਮ ਅੱਗੇ ਕਈ ਸਿੰਘਾਂ, ਕਈ ਹੋਰ ਸਿੰਘਾਂ ਅਤੇ ਸਿੰਘਣੀਆਂ ਨੂੰ ਸਿਖਾਓ, ਨਿਪੁੰਨ ਬਣਾਓ। ਰੱਖਿਆ ਤੇ ਲੀਡਰਸ਼ਿਪ ਦੇ ਵਿੱਚ ਜਾਣਬੁੱਝ ਕੇ ਬਹੁਤ ਪਰਤਾਂ ਰੱਖੋ, ਕਈ ਤਹਿਾਂ ਹੋਣੀਆਂ ਚਾਹੀਦੀਆਂ ਨੇ। ਕੋਈ ਭਾਵੇਂ ਕਹੀ ਜਾਵੇ ਕਿ ਸਿੱਖਾਂ ਦਾ ਤਾਂ ਜੀ ਕੋਈ ਲੀਡਰ ਹੀ ਨਹੀਂ ਹੈਗਾ, ਇੱਥੇ ਸਾਰੇ ਹੀ ਲੀਡਰ ਨੇ। ਕੋਈ ਵੀ ਜ਼ਰੂਰੀ ਚੀਜ਼ ਭਾਵ ਫੈਸਲਾ ਲੈਣਾ, ਦੁਸ਼ਮਣ ਨੂੰ ਵੰਗਾਰਨਾ ਜਾਂ ਟੇਬਲ ਟਾਕ ਲਈ ਸਾਡੇ ਕੋਲ ਬਹੁਤ ਸਾਰੇ ਬਦਲਵੇਂ ਪ੍ਰਬੰਧ ਹੋਣੇ ਚਾਹੀਦੇ ਨੇ। ਸਾਡੀ ਟੇਕ ਸਾਹਿਬ ਸੱਚੇ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਜੀ ਦੇ ਇਲਾਵਾ ਕਿਸੇ ਇੱਕ ਬੰਦੇ ਤੇ ਨਹੀਂ ਟਿਕੀ ਹੋਣੀ ਚਾਹੀਦੀ। ਸਾਡੀ ਟੇਕ ਉਸੇ ਤੇ ਹੋਣੀ ਚਾਹੀਦੀ ਆ। ਤੇ ਆਪਣੇ ਆਪ ਨੂੰ ਜਥੇਬੰਦ ਕਰਨਾ ਇੱਕ ਬਹੁਤ ਸੂਖਮ ਅਤੇ ਵੱਡੀ ਗੱਲ ਹੈ, ਸੈਲਫ ਆਰਗੇਨਾਈਜੇਸ਼ਨ। ਕੀੜੀਆਂ ਵਿੱਚ ਕੋਈ ਸੁਪਰਵਾਈਜ਼ਰ ਨਹੀਂ ਹੁੰਦਾ, ਫਿਰ ਵੀ ਸਭ ਕੁਝ ਸਹੀ ਤਰ੍ਹਾਂ ਚੱਲਦਾ। ਸਿੱਖੀ 'ਚ ਇਸ ਦੀ ਬਹੁਤ ਨਿੱਗਰ ਸੰਭਾਵਨਾ ਇਸ ਗੱਲ ਦੀ। ਗੁਰਦੁਆਰਾ ਪ੍ਰਬੰਧ ਨੂੰ ਸਟੇਟ ਨੇ ਐਸੇ ਕਰਕੇ ਕਰਪਟ ਕੀਤਾ ਨਾ, ਤਾਂ ਕਿ ਸਿੱਖ ਸੈਲਫ ਆਰਗੇਨਾਈਜੇਸ਼ਨ ਦੇ ਤਹਿਤ ਜਥੇਬੰਦ ਨਾ ਹੋ ਜਾਣ। ਕੀੜੀਆਂ 'ਚ ਹਰ ਜਿਹੜਾ ਏਜੰਟ ਹੁੰਦਾ ਲੋਕਲ ਨੇਮਾਂ ਤੇ ਸਿਗਨਲਾਂ ਤੇ ਕੰਮ ਕਰਦਾ। ਕਦੇ ਸਰਚ ਕਰਿਓ ਇਸ ਤੇ। ਉਹਨਾਂ ਨੇਮਾਂ ਦੇ ਨਾਲ ਉਹਨਾਂ ਦੀਆਂ ਸਾਰੀਆਂ ਧਿਰਾਂ 'ਚ ਵੱਡੀ ਤਾਲਮੇਲ ਪੈਦਾ ਹੁੰਦੀ ਹੈ ਤੇ ਕੰਮ ਕਰਨ ਦਾ ਇੱਕ ਨੇਮ ਬਣਦਾ। ਸਾਡਾ ਕੀ ਹੋਵੇ ਨੇਮ ਕੰਮ ਕਰਨ ਦਾ? ਭ੍ਰਿਸ਼ਟਾਚਾਰ ਦੀ ਜੜ੍ਹ ਵੱਢਣੀ ਬਹੁਤ ਜ਼ਰੂਰੀ ਹੈ ਸਾਡੇ ਲਈ, ਤੇ ਇਹ ਤਾਂ ਹੀ ਸੰਭਵ ਹੈ ਜੇ ਹੁਣੇ ਤੋਂ ਹੀ ਸਾਡੇ ਡਿਸਿਪਲਿਨ ਦੇ ਵਿੱਚ ਬੰਦੇ ਡਿਸਿਪਲਿਨ 'ਚ ਹੋਣ। ਤੇ ਪਹਿਲੀ ਗੱਲ ਤਾਂ ਇਹ ਹੈ ਕਿ ਸਿੱਖ ਦੁਨਿਆਵੀ ਰਾਜੇ ਨੂੰ ਸਮਰਪਿਤ ਹੋ ਸਕਦਾ ਜਾਂ ਨਹੀਂ ਹੋ ਸਕਦਾ? ਬਿਲਕੁਲ ਨਹੀਂ ਹੋ ਸਕਦਾ। ਇਸ ਲਈ ਰਾਜੇ ਨੂੰ ਨਹੀਂ ਬਲਕਿ ਨੇਮ ਨੂੰ ਮੰਨੋ। ਡਿਜ਼ਾਈਨ ਦਾ ਸੁਝਾਅ ਇਹੋ ਹੀ ਆ, ਸਾਫ਼, ਨੈਤਿਕ ਅਤੇ ਰਣਨੀਤਿਕ ਨੇਮ ਬਣਾਏ ਜਾਣ ਜਿਹੜੇ ਸਾਡੇ ਕੋਲ ਗੁਰੂ ਸਾਹਿਬ ਦੇ ਹੁਕਮਾਂ 'ਚ ਪਹਿਲਾਂ ਹੀ ਮੌਜੂਦ ਨੇ। ਲੋੜ ਸਿਰਫ ਉਹਨਾਂ ਨੇਮਾਂ ਦੇ ਪਾਲਣਾ ਕਰਨ ਦੀ ਹੈ, ਬਸ ਸ਼ੁਰੂਆਤ ਕਰਨ ਦੀ ਦੇਰੀ ਹੈ।